ਜਾਗ ਜਾਓ ਪੰਜਾਬੀਓ, ਹੁਣ ਦੇਖਦੇ ਹਾਂ ਕਿ ਤੁਹਾਡੀਆਂ ਕਿੰਨੀਆਂ ਕੁ ਅੱਖਾਂ ਜਾਗਦੀਆਂ ਨੇ। ਰਾਜ ਸਿੰਘ ਖਾਲਸਾ ਦੇ ਵੱਲੋਂ ਬਿਆਨ ਦਿੱਤੇ ਗਏ, ਉੱਥੇ ਹੀ ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਰਾਜ ਸਿੰਘ ਖਾਲਸਾ ਦਿਖਾਈ ਦੇ ਰਿਹਾ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਲਗਾਤਾਰ ਪਲਟਵਾਰ ਕੀਤੇ ਜਾ ਰਹੇ ਨੇ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹੁਣ ਪੂਰੇ ਹੀ ਪੰਜਾਬ ਦੇ ਵਿੱਚ ਜਥੇਬੰਦੀਆਂ ਨੂੰ ਜਿਹੜਾ ਕਿ ਇੱਕ ਵੱਡੀ ਅਪੀਲ ਕੀਤੀ ਜਾ ਰਹੀ ਹੈ ਕਿ 3 ਦਸੰਬਰ ਨੂੰ ਵੱਡਾ ਇਕੱਠ ਹੋਣ ਜਾ ਰਿਹਾ ਹੈ। ਇਹ ਵੱਡਾ ਇਕੱਠ ਹੈ ਜਿਹੜਾ ਕਿ ਲੁਧਿਆਣੇ ਦੇ ਵਿੱਚ ਹੋਵੇਗਾ ਤੇ ਜਿਸ ਦੇ ਵਿੱਚ ਲਗਾਤਾਰ ਅਪੀਲ ਹੋ ਰਹੀ ਹੈ ਕਿ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ ਤੇ ਪਾਣੀਆਂ ਦੇ ਮੁੱਦੇ ਤੇ ਹੁਣ ਸਾਡੀ ਲੜਾਈ ਹੈ ਜਿਹੜੀ ਕਿ ਹੋ ਰਹੀ ਹੈ। ਤੇ ਜਿਸ ਤੋਂ ਬਾਅਦ ਰਾਜ ਸਿੰਘ ਖਾਲਸਾ ਦੇ ਵੱਲੋਂ ਦੂਜੇ ਪਾਸੇ ਪ੍ਰਸ਼ਾਸਨ ਤੇ ਫੈਕਟਰੀਆਂ ਦੇ ਮਾਲਕ ਨੂੰ ਲੈ ਕੇ ਪਲਟਵਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਰਾਜ ਸਿੰਘ ਖਾਲਸਾ ਦਾ ਕੀ ਕਹਿਣਾ ਹੈ।
ਨਾ ਲੱਖ ਬੰਦਾ ਲੈ ਕੇ ਆਵਾਂਗੇ। ਉਹ ਭਰਾਵਾ, ਤੂੰ 5 ਲੱਖ ਲੈ ਕੇ ਆ, 5 ਲੱਖ। ਲਲਕਾਰ ਕਿਉਂ ਰਿਹਾ? ਇਹ ਤਾਂ ਦੇਖ ਲੈ, ਉਹ ਜਿਨ੍ਹਾਂ ਦੇ ਗੁਰੂ 1.25 ਲੱਖ ਨਾਲ ਇੱਕ ਲੜਾਉਂਦੇ ਰਹੇ ਨੇ, ਤੂੰ ਲੱਖ ਬੰਦੇ ਦੀ ਧਮਕੀ ਦਿੰਦਾ। ਓਏ ਭਰਾਵਾ, 5 ਲੱਖ ਲੈ ਕੇ ਆਈ, ਪਰ ਅਗਵਾਈ ਤੂੰ ਕਰੀ, ਚੱਡਿਆਂ 'ਚ ਪੂੰਛ ਦੇ ਕੇ ਨਾ ਭੱਜੀ। ਫਿਰ ਅਗਵਾਈ ਤੂੰ ਕਰੀ, ਇਧਰੋਂ ਅਗਵਾਈ ਲੱਖਾ ਸਿਧਾਣਾ ਕਰੂਗਾ, ਫਿਰ ਲੱਗ ਜੂਗਾ ਪਤਾ ਕਿਹਦੇ ਪੱਟਾਂ 'ਚ ਦਮ ਹੈ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਪ੍ਰਸ਼ਾਸਨ ਵਾਲੇ ਬਹੁਤ ਛੇਤੀ ਗਰੀਬ ਬੰਦੇ ਚੜ੍ਹ ਜਾਂਦੇ ਆ, ਪਰਚੇ ਪਾ ਦਿੰਦੇ ਆ, ਫਿਰ ਛੇਤੀ ਕਹਿ ਦਿੰਦੇ ਆ ਜੀ ਪੰਜਾਬ ਨੂੰ ਖਤਰਾ ਇਹਨਾਂ ਤੋਂ, NSA ਤੱਕ ਲੱਗ ਜਾਂਦੀਆਂ ਨੇ। ਆ ਹੁਣ ਕੱਲ ਦਾ ਇਹ ਭੌਂਕ ਰਿਹਾ ਬੰਦਾ, ਕੱਲ ਦਾ ਕੀ ਕੁਛ ਕਹਿ ਰਿਹਾ, ਅਸੀਂ ਲੱਖ ਬੰਦਾ ਲੈ ਕੇ ਆਵਾਂਗੇ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਹੁਣ ਪ੍ਰਸ਼ਾਸਨ ਕਿੱਥੇ ਹੈ ਓਏ? ਹੁਣ ਸਰਕਾਰ ਕਿੱਥੇ ਹੈ? ਹੁਣ ਕਿਉਂ ਸੌਂ ਗਿਆ ਭਗਵੰਤ ਮਾਨ? ਹੁਣ ਕਿਉਂ ਨਹੀਂ ਨਜ਼ਰ ਆਉਂਦਾ? ਹੁਣ ਕਿਉਂ ਨਹੀਂ NSA ਲੱਗਦੀ? ਕਿ NSA ਕੱਲੀ ਸਿੱਖਾਂ ਵਾਸਤੇ ਰੱਖੀ ਹੋਈ ਆ? ਉਹ ਪ੍ਰਵਾਸੀ ਆ ਕੇ ਪੰਜਾਬ ਦੇ ਵਿੱਚ ਵਸ ਰਹੇ ਨੇ ਤੇ ਧਮਕੀਆਂ ਦੇ ਰਹੇ ਨੇ ਪੰਜਾਬੀਆਂ ਨੂੰ। ਓਏ ਲਾਹਨਤ ਆ ਨਾ ਇਹੋ ਜਿਹੇ ਮੁੱਖ ਮੰਤਰੀ ਤੇ, ਜਿਹੜਾ ਪੰਜਾਬ ਦਾ ਹੋ ਕੇ, ਪੰਜਾਬੀ ਹੋ ਕੇ ਉਹ ਪ੍ਰਵਾਸੀਆਂ ਤੋਂ ਧਮਕੀਆਂ ਦਵਾਈ ਜਾਂਦਾ ਕਿ ਅਸੀਂ ਲੱਖ ਬੰਦਾ ਲੈ ਕੇ ਸਾਹਮਣੇ ਖੜਾ ਕਰ ਦਾਂਗੇ। ਪ੍ਰਵਾਸੀ ਉਹ ਵੀ ਪ੍ਰਵਾਸੀ ਲੱਖ ਬੰਦਾ ਲਿਆਵਾਂਗੇ ਜਿਹੜਾ ਫੈਕਟਰੀਆਂ 'ਚ ਕੰਮ ਕਰਦਾ ਹੈ, ਜਿਹੜੀਆਂ ਫੈਕਟਰੀਆਂ ਦਾ ਪਾਣੀ ਗੰਦੇ ਬੁੱਢੇ ਨਾਲੇ 'ਚ ਆਉਂਦਾ ਤੇ ਉਹ ਬੁੱਢੇ ਨਾਲੇ ਦਾ ਪਾਣੀ ਸਤਲੁਜ 'ਚ ਆਉਂਦਾ ਤੇ ਉਹ ਸਤਲੁਜ ਦਾ ਪਾਣੀ ਉਹ ਸਾਡੇ ਅੰਦਰ ਜਾਂਦਾ। ਓਏ ਨਿਰਾ ਕੈਂਸਰ, ਕੈਮੀਕਲ, ਕਾਲੇ ਪੀਲੀਏ, ਕੀ ਕੀ ਕੁਛ ਹੋਇਆ ਪਿਆ ਯਾਰ, ਕੀ ਕੀ ਗਿਣਾਈਏ। ਤੇ ਉਹੀ ਬੰਦੇ ਓਏ, ਉਹੀ ਬੰਦੇ ਲੁਧਿਆਣੇ 'ਚ ਬਹਿ ਕੇ ਕਾਨਫਰੰਸ ਕਰਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਐਂ ਮਾਰਾਂਗੇ। ਉਹ ਪੰਜਾਬੀਓ, ਜੇ ਸਾਡੇ ਵੱਲ ਵਧੋਗੇ ਤਾਂ ਲੱਖ ਬੰਦਾ ਲੈ ਕੇ ਸਾਹਮਣਾ ਕਰਾਂਗੇ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਹੁਣ ਪੰਜਾਬੀਓ, ਜਾਂ ਤਾਂ ਫਿਰ ਲਹੂ ਚਿੱਟਾ ਤੁਹਾਡਾ ਹੋ ਗਿਆ, ਜਾਂ ਤਾਂ ਕੱਢਣ ਪਾਉਣ ਨੂੰ ਆਪਣੇ 'ਚ ਕੁਛ ਰਹੀ ਨਹੀਂ। ਜੇ ਆਪਾਂ 3 ਤਰੀਕ ਨੂੰ ਵੀ ਘਰਾਂ 'ਚ ਬੈਠੇ ਰਹੇ, ਜੇ 3 ਤਰੀਕ ਨੂੰ ਚਾਲੇ ਨਾ ਪਾਏ ਲੁਧਿਆਣੇ ਨੂੰ, ਫਿਰ ਤਾਂ ਸਮਝ ਲਓ ਯਾਰ ਵੀ ਆਪਣੇ 'ਚ ਅਣਖਾਂ ਗੈਰਤਾਂ ਫਿਰ ਤਾਂ ਸਭ ਖਤਮ ਹੋ ਗਈਆਂ। ਜਿਹੜਾ ਗੁਰੂ ਗੋਬਿੰਦ ਸਿੰਘ ਦਾ ਖੂਨ ਸੀ ਉਹ ਨਿਕਲ ਗਿਆ ਸਾਡੇ 'ਚ।
ਜਿਹੜਾ 3 ਤਰੀਕ ਨੂੰ ਘਰਾਂ 'ਚ ਹੀ ਬੈਠੇ ਰਹੇ, ਚੂੜੀਆਂ ਪਾ ਲਿਓ ਫੇਰ ਤਾਂ ਇਦੂੰ ਬਾਅਦ ਤਾਂ ਭਰਾਵੋ ਚੂੜੀਆਂ ਪਾ ਲਿਓ, ਫਿਰ ਆਪਣੇ ਪੱਲੇ ਦੱਲੇ ਕੱਖ ਵੀ ਨਹੀਂ। ਫਿਰ ਨਾ ਤੁਸੀਂ ਇੱਥੇ ਭਈਆਂ ਨੂੰ ਦੱਬ ਸਕਦੇ ਹੋ ਤੇ ਫਿਰ ਤੁਸੀਂ ਇੱਥੇ ਡੰਡੇ ਖਾਇਆ ਕਰੋਗੇ ਉਹ ਭਈਆਂ ਤੋਂ ਪੰਜਾਬੀ, ਓਏ ਭਈਆਂ ਤੋਂ ਡੰਡੇ। ਅੱਜ ਅਗਲਾ ਲਲਕਾਰ ਰਿਹਾ, ਲਲਕਾਰ ਕਾਹਤੇ ਰਿਹਾ ਕਿ ਤੁਹਾਨੂੰ ਇਹੀ ਪਾਣੀ ਪਿਆਵਾਂਗੇ, ਤੁਹਾਨੂੰ ਮਾਰਾਂਗੇ, ਤੁਹਾਨੂੰ ਕੈਂਸਰ ਕਰਾਂਗੇ ਤੇ ਨਾਲੇ ਲਲਕਾਰਾਂਗੇ। ਓਏ ਇਹ ਲਲਕਾਰ ਹੈ ਓਏ ਪੰਜਾਬੀਓ ਤੁਹਾਨੂੰ ਮਾਰੀ ਹੋਈ। ਓਏ ਓਏ ਘਰਾਂ 'ਚ ਵੜ ਕੇ ਨਾ ਬਹਿ ਜਾਓ। ਓਏ ਮੈਂ ਬਾਰ-ਬਾਰ ਕਹਿਣਾ, ਇਹ ਮਸਲਾ ਕੱਲਾ ਸਾਡਾ ਨਹੀਂ ਹੈ, ਇਹ ਮਸਲਾ ਕੱਲਾ ਲੱਖੇ ਦਾ ਨਹੀਂ ਹੈ, ਓਏ ਮਸਲਾ ਇਹ ਪੰਜਾਬ ਦਾ, ਓਏ ਸਾਡੇ ਫਿਊਚਰ ਦਾ, ਸਾਡੇ ਬੱਚਿਆਂ ਦਾ। ਓਏ ਕੈਂਸਰ ਨਾਲ ਮਰ ਰਹੇ ਨੇ, ਓਏ ਚਮੜੀ ਦੇ ਰੋਗ ਲੱਗ ਗਏ, ਓਏ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਤੇ ਅਸੀਂ ਘਰਾਂ 'ਚ ਬਹਿ ਕੇ ਫਿਰ ਚੂੜੀਆਂ ਪਾ ਲਿਓ। ਓਏ ਪੰਜਾਬੀਓ ਫੇਰ ਨਾ ਬਾਹਰ ਨਿਕਲਿਓ, ਫੇਰ ਤੁਸੀਂ ਮੂੰਹ ਦਿਖਾਉਣ ਦੇ ਲਾਇਕ ਹੀ ਨਹੀਂ। ਜੇ 3 ਤਰੀਕ ਨੂੰ ਨਾ ਪਹੁੰਚੇ ਇਸ ਮੋਰਚੇ 'ਚ, ਇਹ ਮੋਰਚਾ ਕਿਸੇ ਇੱਕ ਧਿਰ ਦਾ ਨਹੀਂ ਹੈ, ਇਹ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਇਹ ਮੋਰਚਾ ਸਾਂਝਾ ਓਏ, ਕਿਸੇ ਪਾਰਟੀ ਦਾ ਨਹੀਂ, ਇਹ ਮੋਰਚਾ ਪੰਜਾਬ ਦਾ, ਪੰਜਾਬ ਦੇ ਪਾਣੀ ਦਾ। ਜੇ ਨਾ ਪਹੁੰਚੇ ਤੇ ਫਿਰ ਚੂੜੀਆਂ ਸੱਚੀ ਪਾ ਲਿਓ ਯਾਰ, ਫੇਰ ਆ ਸਾਡੇ ਅੱਲੇ ਪੱਲੇ ਸਾਡੇ ਕੱਖ ਨਹੀਂ। ਫਿਰ ਪੰਜਾਬੀ ਕਹਾਉਣ ਦੇ ਆਪਾਂ ਲਾਇਕ ਹੀ ਨਹੀਂ, ਨਾ ਆਪਾਂ ਪੰਜਾਬੀ ਸਾਰੀ ਉਮਰ ਬਣ ਸਕਦੇ ਆ। ਓਏ ਪੰਜਾਬੀਆਂ ਦਾ ਉਹ ਖੂਨ, ਉਹ ਗੈਰਤ, ਉਹ ਅਣਖ, ਉਹ ਜੁਰਤਾਂ, ਕਾਬਲ ਕੰਧਾਰ ਤੱਕ ਰਾਜ, ਹਰੀ ਸਿੰਘ ਨਲੂਏ ਯੋਧੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ 40 ਸਾਲ ਰਿਹਾ। ਦੂਜੇ ਧਰਮਾਂ ਨੂੰ ਬਚਾਉਣ ਦੇ ਲਈ ਕੁਰਬਾਨੀਆਂ, 90% ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਤੇ ਅਸੀਂ ਉਸ ਕੌਮ ਦੇ ਵਾਰਸ ਹਾਂ ਓਏ। ਤੇ ਅੱਜ ਸਾਨੂੰ ਲੁਧਿਆਣੇ 'ਚ ਬਹਿ ਕੇ ਕੋਈ ਲਲਕਾਰੇ ਕਿ ਅਸੀਂ ਤੁਹਾਨੂੰ ਕੈਂਸਰ ਵੰਡਾਂਗੇ, ਅਸੀਂ ਤੁਹਾਨੂੰ ਕਾਲੇ ਪੀਲੀਏ ਵੰਡਾਂਗੇ ਤੇ ਤੁਹਾਡੇ ਕੈਂਸਰਾਂ ਤੋਂ ਅਸੀਂ ਕਰੋੜਾਂ ਰੁਪਏ ਕਮਾਵਾਂਗੇ, ਤੇ ਅਸੀਂ ਘਰਾਂ 'ਚ ਬੈਠੇ ਰਹੀਏ ਤੇ ਫੇਰ ਲਾਹਨਤਾਂ ਨੇ, ਫੇਰ ਅਸੀਂ ਨਾ ਪੰਜਾਬੀ ਆਂ ਨਾ ਅਸੀਂ ਸਿੱਖ ਹਾਂ। ਇਹ ਹੁਣ ਤੁਹਾਡੇ ਸਾਰੇ ਓਏ ਪੰਜਾਬੀਓ ਤੁਰਨਾ ਕਿ ਘਰਾਂ ਦੇ ਵਿੱਚ ਵੜ ਕੇ ਮਰਨਾ। ਬਾਈ ਲੱਖੇ ਸਿਧਾਣੇ ਦੀ ਗੱਲ ਸਹੀ ਹੈ, ਉਹ ਜਾਂ ਤਾਂ ਲੜ ਲੋ, ਲੜ ਕੇ ਮਰ ਜਾਓ, ਕੌਮ ਦੇ ਲੇਖੇ ਜ਼ਿੰਦਗੀ ਲਾ ਦਿਓ, ਪੰਜਾਬ ਦੇ ਲੇਖੇ ਲਾ ਦਿਓ, ਪੰਜਾਬ ਦੇ ਪਾਣੀਆਂ ਦੇ ਲੇਖੇ ਜ਼ਿੰਦਗੀ ਲਾ ਦਿਓ, ਜਾਂ ਫਿਰ ਲੀਟਰ ਸਪਰੇਅ ਦਾ ਲਿਆਓ ਤੇ ਮਰ ਜਾਓ ਇਦੂੰ ਤਾਂ ਫਿਰ। ਜੇ ਨਹੀਂ ਇਹ 3 ਤਰੀਕ ਨੂੰ ਆ ਸਕਦੇ, ਫਿਰ ਚੂੜੀਆਂ ਪਾ ਲਓ, ਫਿਰ ਮੱਥੇ ਤੇ ਲਿਖ ਲਿਓ ਕਿ ਅਸੀਂ ਫਲਾਣੇ ਲੀਡਰ ਦੇ ਚਮਚੇ ਆ, ਅਸੀਂ ਫਲਾਣੇ ਲੀਡਰ ਦੇ ਚਮਚੇ ਆ, ਅਸੀਂ ਫਲਾਣੀ ਪਾਰਟੀ ਦੇ ਚਮਚੇ ਆ, ਅਸੀਂ ਭਗਤਾਂ ਫੁੱਦੂ ਲਿਖ ਲਓ ਇੱਥੇ ਫੁੱਦੂ। ਜਿਹੜੇ 3 ਤਰੀਕ ਨੂੰ ਵੀ ਆ ਸਕਣਗੇ ਹੁਣ ਓਏ, ਉਹ ਇੱਕ ਲਲਕਾਰ ਤੇ ਵੀ ਨਹੀਂ ਆ ਸਕਣਗੇ, ਫੇਰ ਸਮਝ ਲਓ, ਫੇਰ ਤੁਸੀਂ ਸੱਚੀਓ ਤੁਹਾਡਾ ਲਹੂ ਚਿੱਟਾ, ਫੇਰ ਤੁਸੀਂ ਦਿੱਲੀ ਨਾਲ ਹੀ ਰਲ ਗਏ ਹੋ, ਉਹ ਭਈਆਂ ਨਾਲ ਹੀ ਰਲ ਗਏ ਹੋ ਤੁਸੀਂ, ਫੇਰ ਤੁਸੀਂ ਪੰਜਾਬ ਲਈ ਕਦੇ ਲੜ ਹੀ ਨਹੀਂ ਸਕਦੇ।
ਤੇ ਗੱਲ ਦੂਜੀ, ਆ ਜਿਹੜਾ ਆ ਲੀਰ ਜਿਹੜਾ ਕਹਿੰਦਾ ਵੀ ਲੱਖਾ ਬਲੈਕਮੇਲਰ ਹੈ ਜਾਂ ਇਹਨਾਂ ਦੀ ਜਿਹੜੀ ਟੀਮ ਆ ਬਲੈਕਮੇਲਰਾਂ ਦੀ ਹੈ, ਮੈਂ ਇਸ ਨੂੰ ਕਹਿਦਾ ਕਿ ਤੇਰੀ ਇੰਨੀ ਜੁਰਤ ਨਹੀਂ, ਤੂੰ ਐਡਾ ਹਜੇ ਹੋਇਆ ਨਹੀਂ ਕਿ ਤੂੰ ਲੱਖੇ ਨੂੰ ਖਰੀਦ ਲੈ। ਓਏ ਲੱਖੇ ਨੂੰ ਖਰੀਦਣ ਵਾਲੇ ਤਾਂ ਅਮਿਤ ਸ਼ਾਹ ਵਰਗੇ, ਬਾਦਲ ਵਰਗੇ, ਇਹ ਤਾਂ ਉਹਨਾਂ ਅੱਗੇ ਨਹੀਂ ਝੁਕਿਆ। ਉਹ ਤੂੰ ਤਾਂ ਚੀਜ਼ ਹੀ ਕੱਖ ਦੀ ਨਹੀਂ, ਤੂੰ ਤਾਂ ਚੀਜ਼ ਹੀ ਛੋਟੀ ਜਿਹੀ ਹੈ, ਤੈਨੂੰ ਤਾਂ ਅਸੀਂ ਵੇਖਦੇ ਹੀ ਨਹੀਂ ਵੀ ਤੂੰ ਕੌਣ ਹੈ, ਕਿੱਥੋਂ ਆਇਆ, ਤੈਨੂੰ ਤਾਂ ਕੋਈ ਜਾਣਦਾ ਹੀ ਤੱਕ ਨਹੀਂ।